ਸਿੱਖ ਧਰਮ ਦੇ punjab ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ punjab ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ punjab ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ। ਮੇਰੇ ਕਹਿੰਦੇ ਆ ਦਿੱਲੀ ਚਲੋ ਜੀ, ਆ ਦਿੱਲੀ ਪ੍ਰਧਾਨ ਮੰਤਰੀ ਦਾ ਘਰ ਘੇਰੀਏ। ਅਸੀਂ ਤਾਂ ਸਾਡਾ ਤਾਂ ਦਿੱਲੀ ਸਾਢੇ ਤਿੰਨ ਸੌ ਕਿਲੋਮੀਟਰ ਇੱਥੋਂ ਆ, ਸਾਨੂੰ ਤਾਂ ਜਾਣ ਨੂੰ ਟਾਈਮ ਲੱਗ ਜੂ। 11ਵਾਂ ਘਰ ਹੈ ਸੋਨੀਆ ਗਾਂਧੀ ਦਾ ਮ- ਅਹ ਮੋਦੀ ਦੇ ਘਰ ਤੋਂ, ਤੇ ਅੱਠਵਾਂ ਘਰ ਰਾ- ਰਾਹੁਲ ਗਾਂਧੀ ਦਾ, ਉਹਨਾਂ ਨੂੰ ਭੇਜ ਲਓ ਪਹਿਲਾਂ ਦਿੱਲੀ, ਉਹਨਾਂ ਦੇ ਘਰ ਮੂਹਰੇ, ਉਹਨਾਂ ਨੂੰ ਘਰ ਮੂਹਰੇ ਭੇਜ ਲਓ, ਉਹ ਤੋਂ ਬਾਅਦ ਆ ਜਾਵਾਂਗੇ। ਉਹ ਅਸੀਂ ਤਾਂ ਰੋਜ਼ ਹੀ ਲੜਦੇ ਆਂ, ਅਸੀਂ ਤਾਂ ਰੋਜ਼ ਹੀ ਲੜਦੇ ਆਂ, ਅਸੀਂ ਤਾਂ ਰੋਜ਼ ਹੀ ਲੜਦੇ ਆਂ ਉਹਨਾਂ ਨਾਲ। ਹਾਂ, ਕਿਰਪਾ ਕਰਕੇ ਇਹ ਸੀਡਬਲਯੂਸੀ ਦੀ ਮੀਟਿੰਗ ਹੋ ਗਈ, ਹੁਣ ਉਹਦੀ ਹੋ ਗਈ, ਇਹਦੀ ਹੋ ਗਈ, ਹੁਣ ਅਸੀਂ ਦੇਸ਼ ਦੇ ਵਿੱਚ ਉਤਰਾਂਗੇ। ਇਹ ਜੀ ਦੇਖੋ, ਮੈਂ ਐਸੇ ਹਾਊਸ 'ਚ ਕਿਹਾ ਸੀ, ਉਦੋਂ ਵੀ ਬੀਜੇਪੀ ਦੇ ਖਿਲਾਫ ਬੋਲ ਰਹੇ ਸੀ ਕਿ ਆਪਸ 'ਚ ਨਾ ਲੜੋ, ਸਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ, ਲੜਾਈ ਆਪਣੀ ਉਹਦੇ ਨਾਲ ਹੈ ਜਿਹੜਾ ਦੇਸ਼ ਦੇ ਵਿੱਚ ਡਿਜੀਟਲ ਜਨਤਾ ਪੈਦਾ ਕਰੀ ਜਾਂਦਾ, ਆਪਣੀ ਆਪਣੀ ਅ- ਅਲੱਗ ਜਨਤਾ ਪੈਦਾ ਕਰੀ ਜਾਂਦਾ ਉਹ। ਉਹਨੂੰ ਬਾਅਦ ਚ ਹੁਣ ਐਸਆਈਆਰ ਦਾ ਨਾਂ ਦੇ ਲਓ। ਹੁਣ ਹੁਣ ਮੈਂ ਉਦੋਂ ਕਿਹਾ ਨਹੀਂ ਗੌਲੀ ਗੱਲ। ਹੁਣ ਜਦੋਂ haryana ਵੀ ਗਿਆ, ਬਿਹਾਰ ਵੀ ਗਿਆ, ਬੰਬੇ, ਮ- ਮਹਾਰਾਸ਼ਟਰ ਵੀ ਗਿਆ, ਹੁਣ ਕਹਿੰਦੇ ਹਾਂ ਇਹ ਇਹ ਤਾਂ ਵੋਟ ਚੋਰੀ होता है, ਇਹ ਤਾਂ ਵੋਟ ਚੋਰੀ। ਜਦੋਂ ਅਸੀਂ ਕਹਿੰਦੇ ਸੀ ਉਦੋਂ ਮੰਨੇ ਨਹੀਂ ਗੱਲ। ਹੁਣ ਰੋਜ਼ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ, ਆਹ ਬੰਦਾ ਦੋ ਸੌ ਵਾਰ ਵੋਟ ਪਾ ਗਿਆ, ਆਹ ਜਨਾਨੀ ਫਲਾਨੇ ਬ੍ਰਾਜ਼ੀਲ ਦੀ ਮਾਡਲ ਹੈ, ਆਹ ਫਲਾਨੇ ਥਾਵੇਂ ਇੰਨੀਆਂ ਵੋਟਾਂ ਪਾ ਗਿਆ। ਹੁਣ ਕੀ ਫਾਇਦਾ ਹੋਇਆ? ਸੱਪ ਦੀ ਲੀਹ ਕੁੱਟਣ ਦਾ ਕੀ ਫਾਇਦਾ? ਸੱਪ ਤਾਂ ਲੰਘ ਗਿਆ ਜੀ।